ਪੰਜਾਬੀ ਦੀ ਇੱਕ ਗੱਲ ਹੈ, ਅਖਾਣ ਹੈ, ਕਹਾਵਤ ਹੈ, ਜਾਂ ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਤਾਂ ਤੁਹਾਨੂੰ ਅਕਸਰ ਟਰੈਕਟਰ, ਟਰਾਲੀ ਜਾਂ ਟਰੱਕ ਦੇ ਉੱਪਰ ਲਿਖਿਆ ਹੋਣਾ, ਜੱਟਾ ਤੇਰੀ ਜੂਨ ਬੁਰੀ, ਯਾਨੀ ਕਿ ਜਿਹੜੀ ਜੱਟ ਦੀ ਜੂਨ ਹੈ ਉਹ ਬੜੀ ਬੁਰੀ ਹੈ। ਅਸੀਂ ਆਮ ਗੱਲਾਂ ਕਰਦੇ ਹਾਂ ਕਿ ਜਿਹੜੇ ਕਿਸਾਨ ਨੇ ਉਹ ਤਾਂ ਬੜੀ ਮੌਜ ਮਸਤੀ 'ਚ ਰਹਿੰਦੇ ਨੇ, ਫਸਲ ਵੇਚਦੇ ਨੇ ਤੇ ਲੱਖਾਂ ਰੁਪਈਏ ਕਮਾ ਲੈਂਦੇ ਨੇ, ਪਰ ਕਦੇ ਅਸੀਂ ਇਹ ਸੋਚਿਆ ਵੀ ਜਿਹੜੇ ਛੋਟੇ ਕਿਸਾਨ ਨੇ, ਛੋਟੇ ਕਿਸਾਨਾਂ ਦੇ ਹਾਲਾਤ ਕਿਹੋ ਜਿਹੇ ਨੇ? ਤੇ ਇਹ ਹਾਲਾਤ ਉਦੋਂ ਹੋਰ ਵੀ ਜ਼ਿਆਦਾ ਮਾੜੇ ਬਣ ਜਾਂਦੇ ਨੇ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ। ਜੀ ਹਾਂ, ਤੇ ਹੜ੍ਹ ਵੀ ਐਸੇ ਕਿ ਅਸੀਂ ਦੱਸ ਨਹੀਂ ਸਕਦੇ। ਮੈਂ ਇਸ ਵੇਲੇ ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਜ਼ਿਲ੍ਹਾ ਪਟਿਆਲਾ ਦੇ ਦੁੱਧਨ ਸਾਧਾ ਸਬ ਡਿਵੀਜ਼ਨ ਦੇ ਜਿਹੜਾ ਹਰੀਗੜ੍ਹ ਪਿੰਡ ਹੈ ਉਹਦੇ ਵਿੱਚ ਮੌਜੂਦ ਹਾਂ, ਤੇ ਤੁਸੀਂ ਜਿੱਥੇ ਤੱਕ ਦੇਖੋ ਉੱਥੇ ਤੱਕ ਜਿਹੜੀ ਟਾਂਗਰੀ ਨਦੀ ਹੈ ਉਹਦਾ ਪਾਣੀ ਫੈਲਿਆ ਹੋਇਆ ਹੈ। ਇਹ ਪਾਣੀ ਦੇ ਹੇਠਾਂ ਸੈਂਕੜੇ ਏਕੜ ਜ਼ਮੀਨ ਦੇ ਉੱਪਰ ਝੋਨਾ ਬੀਜਿਆ ਹੋਇਆ ਸੀ, ਦਾਣਾ ਪੈ ਗਿਆ ਸੀ, ਪਰ ਅਚਾਨਕ ਪਟਿਆਲਾ ਅੰਬਾਲਾ ਸਾਈਡ ਤੋਂ ਟਾਂਗਰੀ ਦੇ ਵਿੱਚ ਪਾਣੀ ਆਉਂਦਾ ਤੇ ਟਾਂਗਰੀ ਦਰਿਆ ਇੱਥੇ ਆ ਕੇ ਮਾਰ ਕਰਦਾ, ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ। ਤੇ ਨਾਲ ਹੀ ਇੱਕ ਤਰਾਸਦੀ ਹੋਰ ਕਿ ਮੇਰੇ ਸੱਜੇ ਪਾਸੇ ਤੁਸੀਂ ਦੇਖੋ, ਇਹ ਹੈਗਾ ਜੀ ਮਾਰਕੰਡੇ ਦਰਿਆ, ਯਾਨੀ ਕਿ ਖੇਤਾਂ ਤੋਂ ਪਿੱਛੇ ਮਾਰਕੰਡੇ ਦਰਿਆ ਹੈਗਾ, ਤੇ ਨਾਲ ਹੀ ਜਦੋਂ ਘੱਗਰ ਦਰਿਆ ਇੱਥੇ ਮਿਲਦਾ ਤਾਂ ਤਿੰਨੇ ਜਿਹੜੇ ਦਰਿਆ ਨੇ ਇਸ ਇਲਾਕੇ ਦੇ ਵਿੱਚ ਮਾਰ ਕਰਦੇ ਨੇ। 2023 ਦੇ ਵਿੱਚ ਭਾਰੀ ਹੜ੍ਹ ਆਏ ਤੇ ਉਹਨਾਂ ਹੜ੍ਹਾਂ ਦੇ ਨਾਲ ਕਿਸਾਨਾਂ ਦੀ ਲੱਖਾਂ ਰੁਪਏ ਦੀ ਜਿਹੜੀ ਫਸਲ ਸੀ ਜਾਂ ਜਿਹੜਾ ਖਾਦ ਸੀ, ਮਸ਼ੀਨਰੀ ਸੀ, ਉਹ ਖਰਾਬ ਹੋ ਗਈ। ਤੇ ਹੁਣ ਜਦੋਂ ਅਸੀਂ ਤੁਹਾਨੂੰ ਤਸਵੀਰਾਂ ਇੱਕ ਹੋਰ ਵੀ ਦਿਖਾਵਾਂਗੇ, ਕਿਉਂਕਿ ਦੂਰ ਨੇ, ਉੱਥੇ ਟਰੈਕਟਰ ਫਸੇ ਹੋਏ ਨੇ ਪਾਣੀ 'ਚ, ਪਰ ਪਹਿਲਾਂ ਉਸ ਤਰਾਸਦੀ ਦੇ ਜਿਹੜੇ ਭੁਗਤ ਭੋਗੀ ਨੇ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਤਿੰਨ ਪੀੜ੍ਹੀਆਂ ਨੇ ਜਿਹੜੀਆਂ ਉਹ ਲਗਾਤਾਰ ਇਸ ਤਰਾਸਦੀ ਨੂੰ ਝੱਲ ਰਹੀਆਂ ਨੇ। ਪਹਿਲਾਂ ਬਾਪੂ ਜੀ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਆਪਣਾ?
ਲਾਭ ਸਿੰਘ ਆ ਜੀ।
ਲਾਭ ਸਿੰਘ ਹੈ। ਕਿੰਨੀ ਉਮਰ ਹੈ ਤੁਹਾਡੀ?
ਹਾਂਜੀ, 70 ਸਾਲ ਆ ਜੀ।
70 ਸਾਲ ਹੈ।
ਹਾਂਜੀ।
ਗੱਲ ਕਰਦੇ ਸੀ, ਕਹਿੰਦੇ ਜੀ ਘੱਗਰ ਬੜਾ ਨੁਕਸਾਨ ਕਰਦਾ, ਪਰ ਤੁਸੀਂ ਕਹਿੰਦੇ ਜੀ ਸਾਨੂੰ ਤਾਂ ਤਿੰਨ ਕਿਸਾਨ ਟਾਂਗਰੀ
ਬਸ ਬੰਦੋ ਡਾਂਗਰੀ ਨੁਕਸਾਨ ਕਰ, ਡਾਂਗਰੀ ਹਰ ਮਾਰਕੰਡਾ, ਘੱਗਰ ਦਾ ਕੋਈ ਖਾਸ ਪਾਣੀ ਨਹੀਂ ਆਉਂਦਾ ਮਾਰੇ ਕੰਨੀ।
ਉਹ ਦੋ ਦਾ ਆਉਂਦਾ।
ਹਾਂ, ਬਸ ਦੋ ਹੈਗਾ, ਡਾਂਗਰੀ ਦਾ, ਮਾਰਕੰਡੇ ਦਾ।
ਅੱਛਾ, ਹਾਂ।
ਹਾਂ,
ਬਾਪੂ ਜੀ, ਮੈਨੂੰ ਐ ਦੱਸੋ, ਤੁਸੀਂ ਕਿੰਨੇ ਸਾਲ ਤੋਂ ਇਹ ਦੇਖ ਰਹੇ ਹੋ ਹਾਲਾਤ?
ਮੈਨੂੰ 70 ਸਾਲ ਸਮਝ, 50 ਸਾਲ ਹੋ ਗਏ ਮੈਨੂੰ ਵੀ ਦੇਖਦੇ ਨੂੰ, 50 ਸਾਲ, 20 ਸਾਲ ਦਾ ਲਗਾ ਖੇਤੀ ਕਰਨ ਮੈਂ, 50 ਸਾਲ ਤੋਂ ਮੈਨੂੰ ਹੋ ਗਏ।
ਹਾਂ ਹਾਂ, ਪੰਜ ਦਹਾਕੇ ਹੋ ਗਏ ਹਨਾ।
ਹਾਂ ਜੀ, ਪੰਜ ਕੇ ਪੂਰੇ।
ਤੇ ਕੋਈ ਕਦੇ ਰਾਹਤ ਮਿਲੀ ਹੈ ਸਰਕਾਰ ਤੋਂ ਜਾਂ ਕਿਸੇ ਹੋਰ ਤੋਂ?
ਬਾਕੀ ਥੋੜਾ ਬਹੁਤਾ ਦੇਣਾ ਕਦੇ ਦੇ ਦੇਣਾ, ਉਹ ਵੀ ਅੱਧੇ ਵਿੱਚ ਦੇ ਖਾ ਜਾਵਾਂ, ਹੋਰ ਕੀ ਗੱਲ ਹੈ।
ਠੀਕ ਹੈ।
ਹਾਂ, ਹਾਲੇ ਕੋਈ ਮਦਦ ਨਹੀਂ ਆਈ।
ਐਤਕੀ ਕੁਝ ਮਿਲਿਆ, ਕੋਈ ਮਦਦ ਆਈ? ਡੁੱਬਿਆ ਕੀ ਕੁਛ ਹੈਗਾ?
ਸਾਰੀ ਫਸਲ ਸਾਰੀ ਡੁੱਬ ਗਈ ਜੀ, ਵਿੱਚ ਰੇਹ ਪਿਆ ਉਹ ਵੀ ਡੁੱਬ ਰਿਹਾ, ਟਰੈਕਟਰ ਖੜੇ ਉਹ ਵੀ ਡੁੱਬ ਰਹੇ ਆ, ਦਵਾਈਆਂ ਉਹ ਗਿਰ ਰਹੀਆਂ ਉਹ ਡੁੱਬ ਰਹੀਆਂ, ਸਾਰਾ ਕੁਛ ਡੁੱਬਿਆ, ਲੱਖਾਂ ਰੁਪਇਆ ਸਮਾਨ ਨੁਕਸਾਨ ਪਿਆ।
ਹੂੰ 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 ਸਾਰਾ ਕੁਝ ਡੁੱਬ ਗਿਆ, ਲੱਖਾਂ ਰੁਪਏ ਦਾ ਸਮਾਨ ਹੈ। ਬਿਲਕੁਲ ਬਿਲਕੁਲ, ਬਾਪੂ ਜੀ ਕਹਿੰਦੇ ਲੱਖਾਂ ਰੁਪਏ ਦਾ ਜਿਹੜਾ ਸਮਾਨ ਹੈ ਡੁੱਬ ਗਿਆ। ਤੇ ਨਾਲ ਹੋਰ ਤੁਹਾਨੂੰ ਗੱਲ ਦਿਖਾ ਦਈਏ ਕਿ ਤਿੰਨ ਪੀੜ੍ਹੀਆਂ ਨੇ, ਪਹਿਲਾਂ ਬਾਪੂ ਜੀ ਹੋ ਗਏ, ਉਹਦੇ ਭਤੀਜੇ ਹੋ ਗਏ ਤੇ ਅੱਗੇ ਉਹਨਾਂ ਦੇ ਬੱਚੇ ਹੋ ਗਏ। ਤੀਜੀ ਪੀੜ੍ਹੀ ਟਾਂਗਰੀ, ਮਾਰਕੰਡਾ ਤੇ ਘੱਗਰ ਦਾ ਜਿਹੜਾ ਸੰਤਾਪ ਹੈ ਭੁਗਤ ਰਹੀ। ਜਸਪ੍ਰੀਤ ਨੇ ਠੇਕੇ ਤੇ ਜ਼ਮੀਨ ਲਈ ਸੀ ਕਿ ਹਾਲਾਤ ਸੁਧਰਨਗੇ, ਗੱਲ ਕਰ ਲਿਆ। ਜਸਪ੍ਰੀਤ, ਠੇਕੇ ਤੇ ਜ਼ਮੀਨ ਲਈ ਤੇ ਹੁਣ ਤੁਸੀਂ ਇੱਥੇ ਖੜੇ ਹੋ, ਕਹਿੰਦੇ ਸਾਰਾ ਕੁਝ ਡੁੱਬ ਗਿਆ।
ਹਾਂ ਜੀ, ਸਾਰਾ ਕੁਝ ਡੁੱਬ ਗਿਆ, ਤਬਾਹ ਹੋ ਗਿਆ ਜੀ।
ਹਾਂ
ਹੁਣ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਜੀ।
ਹਾਂ
ਆਸ ਨਾਲ ਲਈ ਸੀ ਵੀ ਚੱਲ ਬਚੂਗਾ, ਹੁਣ ਪਿਆ ਨਾ 23 ਮਾ ਜੀ ਹੜ੍ਹ ਮਾ ਡੁੱਬ ਗਿਆ ਸੀ।
ਹਾਂ,
ਟਰੈਕਟਰਾਂ ਦੇ ਲੱਖ ਲੱਖ ਰੁਪਏ ਘਾਟੇ ਵਿੱਚ ਜੀ ਲੈ ਕੇ।
ਪਿਛਲੀ ਵਾਰੀ ਹੁਣ ਫੇਰ ਡੁੱਬ ਗਏ।
ਹਾਂ, 23 ਮਾ ਜੀ, 2023 ਵਿੱਚ। ਹੁਣ ਫੇਰ ਡੁੱਬ ਗਿਆ ਜੀ, ਮਜਬੂਰੀ ਪੱਠੇ ਲੈਣ ਗਏ ਸੀ, ਉੱਥੇ ਖੜ ਗਿਆ ਟਰੈਕਟਰ।
ਹੂੰ
ਕੋਈ ਪੁਲ ਦਾ ਜਾਣ ਕੇ ਖੜਾਇਆ ਮਜਬੂਰ, ਮੈਨੂੰ ਤਾਂ ਪਤਾ ਸੀ ਕਿੱਦਾਂ ਇਹ।
ਹਾਂ, ਉਹ ਕਿਉਂ ਖੜਾ?
ਪੱਠੇ ਪੁੱਠੇ ਉੱਥੇ ਛੱਡਦੇ ਜੀ, ਟਰੈਕਟਰ ਛੱਡਦਾ।
ਜਸਪ੍ਰੀਤ, ਪੰਜਾਬੀ ਦੀ ਇੱਕ ਗੱਲ ਹੈ, ਅਖਾਣ ਹੈ, ਕਹਾਵਤ ਹੈ, ਜਾਂ ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਤਾਂ ਤੁਹਾਨੂੰ ਅਕਸਰ ਟਰੈਕਟਰ, ਟਰਾਲੀ ਜਾਂ ਟਰੱਕ ਦੇ ਉੱਪਰ ਲਿਖਿਆ ਹੋਣਾ ਹੈ, ਜੱਟਾ ਤੇਰੀ ਜੂਨ ਬੁਰੀ, ਯਾਨੀ ਕਿ ਜਿਹੜੀ ਜੱਟ ਦੀ ਜੂਨ ਹੈ ਉਹ ਬੜੀ ਬੁਰੀ ਹੈ। ਅਸੀਂ ਆਮ ਗੱਲਾਂ ਕਰਦੇ ਹਾਂ ਕਿ ਜਿਹੜੇ ਕਿਸਾਨ ਨੇ ਉਹ ਤਾਂ ਬੜੀ ਮੌਜ ਮਸਤੀ 'ਚ ਰਹਿੰਦੇ ਨੇ, ਫਸਲ ਵੇਚਦੇ ਨੇ ਤੇ ਲੱਖਾਂ ਰੁਪਈਏ ਕਮਾ ਲੈਂਦੇ ਨੇ, ਪਰ ਕਦੇ ਅਸੀਂ ਇਹ ਸੋਚਿਆ ਵੀ ਜਿਹੜੇ ਛੋਟੇ ਕਿਸਾਨ ਨੇ, ਛੋਟੇ ਕਿਸਾਨਾਂ ਦੇ ਹਾਲਾਤ ਕਿਹੋ ਜਿਹੇ ਨੇ? ਤੇ ਇਹ ਹਾਲਾਤ ਉਦੋਂ ਹੋਰ ਵੀ ਜ਼ਿਆਦਾ ਮਾੜੇ ਬਣ ਜਾਂਦੇ ਨੇ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ। ਜੀ ਹਾਂ, ਤੇ ਹੜ੍ਹ ਵੀ ਐਸੇ ਕਿ ਅਸੀਂ ਦੱਸ ਨਹੀਂ ਸਕਦੇ। ਮੈਂ ਇਸ ਵੇਲੇ ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਜ਼ਿਲ੍ਹਾ ਪਟਿਆਲਾ ਦੇ ਦੁੱਧਨ ਸਾਧਾ ਸਬ ਡਿਵੀਜ਼ਨ ਦੇ ਜਿਹੜਾ ਹਰੀਗੜ੍ਹ ਪਿੰਡ ਹੈ ਉਹਦੇ ਵਿੱਚ ਮੌਜੂਦ ਆ, ਤੇ ਤੁਸੀਂ ਜਿੱਥੇ ਤੱਕ ਦੇਖੋ ਉੱਥੇ ਤੱਕ ਜਿਹੜੀ ਟਾਂਗਰੀ ਨਦੀ ਹੈ ਉਹਦਾ ਪਾਣੀ ਫੈਲਿਆ ਹੋਇਆ ਹੈ। ਇਹ ਪਾਣੀ ਦੇ ਹੇਠਾਂ ਸੈਂਕੜੇ ਏਕੜ ਜ਼ਮੀਨ ਦੇ ਉੱਪਰ ਝੋਨਾ ਬੀਜਿਆ ਹੋਇਆ ਸੀ, ਦਾਣਾ ਪੈ ਗਿਆ ਸੀ, ਪਰ ਅਚਾਨਕ ਪਟਿਆਲਾ ਅੰਬਾਲਾ ਸਾਈਡ ਤੋਂ ਟਾਂਗਰੀ ਦੇ ਵਿੱਚ ਪਾਣੀ ਆਉਂਦਾ ਹੈ ਤੇ ਟਾਂਗਰੀ ਦਰਿਆ ਇੱਥੇ ਆ ਕੇ ਮਾਰ ਕਰਦਾ ਹੈ। ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਤੇ ਨਾਲ ਹੀ ਇੱਕ ਤਰਾਸਦੀ ਹੋਰ ਕਿ ਮੇਰੇ ਸੱਜੇ ਪਾਸੇ ਤੁਸੀਂ ਦੇਖੋ, ਇਹ ਹੈਗਾ ਜੀ ਮਾਰਕੰਡੇ ਦਰਿਆ, ਯਾਨੀ ਕਿ ਖੇਤਾਂ ਤੋਂ ਪਿੱਛੇ ਮਾਰਕੰਡੇ ਦਰਿਆ ਹੈਗਾ, ਤੇ ਨਾਲ ਹੀ ਜਦੋਂ ਘੱਗਰ ਦਰਿਆ ਇੱਥੇ ਮਿਲਦਾ ਤਾਂ ਤਿੰਨੇ ਜਿਹੜੇ ਦਰਿਆ ਨੇ ਇਸ ਇਲਾਕੇ ਦੇ ਵਿੱਚ ਮਾਰ ਕਰਦੇ ਨੇ। 2023 ਦੇ ਵਿੱਚ ਭਾਰੀ ਹੜ੍ਹ ਆਏ ਤੇ ਉਹਨਾਂ ਹੜ੍ਹਾਂ ਦੇ ਨਾਲ ਕਿਸਾਨਾਂ ਦੀ ਲੱਖਾਂ ਰੁਪਏ ਦੀ ਜਿਹੜੀ ਫਸਲ ਸੀ ਜਾਂ ਜਿਹੜਾ ਖਾਦ ਸੀ, ਮਸ਼ੀਨਰੀ ਸੀ, ਉਹ ਖਰਾਬ ਹੋ ਗਈ। ਤੇ ਹੁਣ ਜਦੋਂ ਅਸੀਂ ਤੁਹਾਨੂੰ ਤਸਵੀਰਾਂ ਇੱਕ ਹੋਰ ਵੀ ਦਿਖਾਵਾਂਗੇ, ਕਿਉਂਕਿ ਦੂਰ ਨੇ, ਉੱਥੇ ਟਰੈਕਟਰ ਫਸੇ ਹੋਏ ਨੇ ਪਾਣੀ 'ਚ, ਪਰ ਪਹਿਲਾਂ ਉਸ ਤਰਾਸਦੀ ਦੇ ਜਿਹੜੇ ਭੁਗਤ ਭੋਗੀ ਨੇ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਤਿੰਨ ਪੀੜ੍ਹੀਆਂ ਨੇ ਜਿਹੜੀਆਂ ਉਹ ਲਗਾਤਾਰ ਇਸ ਤਰਾਸਦੀ ਨੂੰ ਝੱਲ ਰਹੀਆਂ ਨੇ। ਪਹਿਲਾਂ ਬਾਪੂ ਜੀ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਆਪਣਾ?
ਲਾਭ ਸਿੰਘ ਆ ਜੀ।
ਲਾਭ ਸਿੰਘ ਹੈ। ਕਿੰਨੀ ਉਮਰ ਹੈ ਤੁਹਾਡੀ?
70 ਸਾਲ ਆ ਜੀ।
70 ਸਾਲ ਹੈ।
ਹਾਂਜੀ।
ਗੱਲ ਕਰਦੇ ਸੀ, ਕਹਿੰਦੇ ਜੀ ਘੱਗਰ ਬੜਾ ਨੁਕਸਾਨ ਕਰਦਾ ਹੈ, ਪਰ ਤੁਸੀਂ ਕਹਿੰਦੇ ਜੀ ਸਾਨੂੰ ਤਾਂ ਤਿੰਨ ਕਿਸਾਨ ਟਾਂਗਰੀ
ਬੰਦੋ ਡਾਂਗਰੀ ਨੁਕਸਾਨ ਕਰ, ਡਾਂਗਰੀ ਹਰ ਮਾਰਕੰਡਾ। ਘੱਗਰ ਦਾ ਕੋਈ ਖਾਸ ਪਾਣੀ ਨਹੀਂ ਆਉਂਦਾ ਮਾਰੇ ਕੰਨੀ।
ਉਹ ਦੋ ਦਾ ਆਉਂਦਾ।
ਹਾਂ, ਬਸ ਦੋ ਹੈਗਾ, ਡਾਂਗਰੀ ਦਾ, ਮਾਰਕੰਡੇ ਦਾ।
ਬਾਪੂ ਜੀ, ਮੈਨੂੰ ਐ ਦੱਸੋ, ਤੁਸੀਂ ਕਿੰਨੇ ਸਾਲ ਤੋਂ ਇਹ ਦੇਖ ਰਹੇ ਹੋ ਹਾਲਾਤ?
ਮੈਨੂੰ 70 ਸਾਲ ਸਮਝ, 50 ਸਾਲ ਹੋ ਗਏ ਮੈਨੂੰ ਵੀ ਦੇਖਦੇ ਨੂੰ। 50 ਸਾਲ, 20 ਸਾਲ ਦਾ ਲਗਾ ਖੇਤੀ ਕਰਨ ਮੈਂ, 50 ਸਾਲ ਤੋਂ ਮੈਨੂੰ ਹੋ ਗਏ।
ਪੰਜ ਦਹਾਕੇ ਹੋ ਗਏ ਹਨਾ?
ਹਾਂ ਜੀ।
ਤੇ ਕੋਈ ਕਦੇ ਰਾਹਤ ਮਿਲੀ ਹੈ ਸਰਕਾਰ ਤੋਂ ਜਾਂ ਕਿਸੇ ਹੋਰ ਤੋਂ?
ਪੱਕੇ ਥੋੜਾ ਬਹੁਤ ਦੇਣਾ, ਕਦੇ ਦੇ ਦੇਣਾ, ਉਹ ਵੀ ਅੱਧੇ ਵਿੱਚ ਦੇ ਖਾ ਜਾਵਾਂ, ਹੋਰ ਕੀ ਗੱਲ ਹੈ।
ਠੀਕ ਹੈ। ਐਤਕੀ ਕੁਝ ਮਿਲਿਆ, ਕੋਈ ਮਦਦ ਆਈ?
ਹਾਲੇ ਕੋਈ ਮਦਦ ਨਹੀਂ ਆਈ।
ਡੁੱਬਿਆ ਕੀ ਕੁਛ ਹੈਗਾ?
ਸਾਰੀ ਫਸਲ ਸਾਰੀ ਡੁੱਬ ਗਈ ਜੀ। ਵਿੱਚ ਰੇਹ ਪਿਆ ਉਹ ਵੀ ਡੁੱਬ ਰਿਹਾ, ਟਰੈਕਟਰ ਖੜੇ ਉਹ ਵੀ ਡੁੱਬ ਰਹੇ ਆ, ਦਵਾਈਆਂ ਉਹ ਗਿਰ ਰਹੀਆਂ ਉਹ ਡੁੱਬ ਰਹੀਆਂ, ਸਾਰਾ ਕੁਝ ਡੁੱਬਿਆ।
ਸਾਰਾ ਕੁਝ ਡੁੱਬ ਗਿਆ। ਲੱਖਾਂ ਰੁਪਏ ਦਾ ਸਮਾਨ ਹੈ।
ਲੱਖਾਂ ਰੁਪਏ ਦਾ ਸਮਾਨ
ਬਿਲਕੁਲ ਬਿਲਕੁਲ। ਬਾਪੂ ਜੀ ਕਹਿੰਦੇ ਲੱਖਾਂ ਰੁਪਏ ਦਾ ਜਿਹੜਾ ਸਮਾਨ ਹੈ ਡੁੱਬ ਗਿਆ। ਤੇ ਨਾਲ ਹੋਰ ਤੁਹਾਨੂੰ ਗੱਲ ਦਿਖਾ ਦਈਏ ਕਿ ਤਿੰਨ ਪੀੜ੍ਹੀਆਂ ਨੇ, ਪਹਿਲਾਂ ਬਾਪੂ ਜੀ ਹੋ ਗਏ, ਉਹਦੇ ਭਤੀਜੇ ਹੋ ਗਏ ਤੇ ਅੱਗੇ ਉਹਨਾਂ ਦੇ ਬੱਚੇ ਹੋ ਗਏ। ਤੀਜੀ ਪੀੜ੍ਹੀ ਟਾਂਗਰੀ, ਮਾਰਕੰਡਾ ਤੇ ਘੱਗਰ ਦਾ ਜਿਹੜਾ ਸੰਤਾਪ ਹੈ ਭੁਗਤ ਰਹੀ। ਜਸਪ੍ਰੀਤ ਨੇ ਠੇਕੇ ਤੇ ਜ਼ਮੀਨ ਲਈ ਸੀ, ਕਿ ਹਾਲਾਤ ਸੁਧਰਨਗੇ? ਗੱਲ ਕਰ ਲਿਆ। ਜਸਪ੍ਰੀਤ, ਠੇਕੇ ਤੇ ਜ਼ਮੀਨ ਲਈ ਤੇ ਹੁਣ ਤੁਸੀਂ ਇੱਥੇ ਖੜੇ ਹੋ, ਕਹਿੰਦੇ ਸਾਰਾ ਕੁਝ ਡੁੱਬ ਗਿਆ।
ਹਾਂਜੀ, ਸਾਰਾ ਕੁਝ ਡੁੱਬ ਗਿਆ, ਤਬਾਹ ਹੋ ਗਿਆ ਜੀ।
ਹਾਂ,
ਹੁਣ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਜੀ। ਆਸ ਨਾਲ ਲਈ ਸੀ ਵੀ ਚੱਲ ਬਚੂਗਾ, ਹੁਣ ਪਿਆ ਨਾ 23 ਮੈਂ ਜੀ ਹੜ੍ਹ ਮੈਂ ਡੁੱਬ ਗਏ ਸੀ। ਟਰੈਕਟਰਾਂ ਦੇ ਲੱਖ ਲੱਖ ਰੁਪਏ ਘਾਟੇ ਵੇਚੇ ਜੀ ਲੈ ਕੇ।
ਪਿਛਲੀ ਵਾਰੀ?
ਹਾਂ, 23 ਮੈਂ ਜੀ, 2023 ਵਿੱਚ।
ਫਿਰ ਡੁੱਬ ਗਏ?
ਹੁਣ ਫੇਰ ਡੁੱਬ ਗਿਆ ਜੀ। ਮਜਬੂਰੀ ਪੱਠੇ ਲੈਣ ਗਏ ਸੀ, ਉੱਥੇ ਖੜ ਗਿਆ ਜੀ ਟਰੈਕਟਰ। ਕੋਈ ਪੁਲ ਦਾ ਜਾਣ ਕੇ ਖੜਾਇਆ ਮਜਬੂਰ, ਮੈਨੂੰ ਤਾਂ ਪਤਾ ਸੀ ਕਿੱਦਾਂ ਇਹ।
ਹਾਂ, ਉਹ ਕਿਉਂ ਖੜਾ?
ਪੱਠੇ ਪੁੱਠੇ ਉੱਥੇ ਛੱਡਦੇ ਜੀ, ਟਰੈਕਟਰ ਛੱਡਤਾ।
ਜਸਪ੍ਰੀਤ, ਪੰਜਾਬੀ ਦੀ ਇੱਕ ਗੱਲ ਹੈ, ਅਖਾਣ ਹੈ, ਕਹਾਵਤ ਹੈ, ਜਾਂ ਜਦੋਂ ਵੀ ਅਸੀਂ ਕਿਤੇ ਜਾਂਦੇ ਹਾਂ ਤਾਂ ਤੁਹਾਨੂੰ ਅਕਸਰ ਟਰੈਕਟਰ, ਟਰਾਲੀ ਜਾਂ ਟਰੱਕ ਦੇ ਉੱਪਰ ਲਿਖਿਆ ਹੋਣਾ ਹੈ, ਜੱਟਾ ਤੇਰੀ ਜੂਨ ਬੁਰੀ, ਯਾਨੀ ਕਿ ਜਿਹੜੀ ਜੱਟ ਦੀ ਜੂਨ ਹੈ ਉਹ ਬੜੀ ਬੁਰੀ ਹੈ। ਅਸੀਂ ਆਮ ਗੱਲਾਂ ਕਰਦੇ ਹਾਂ ਕਿ ਜਿਹੜੇ ਕਿਸਾਨ ਨੇ ਉਹ ਤਾਂ ਬੜੀ ਮੌਜ ਮਸਤੀ 'ਚ ਰਹਿੰਦੇ ਨੇ, ਫਸਲ ਵੇਚਦੇ ਨੇ ਤੇ ਲੱਖਾਂ ਰੁਪਈਏ ਕਮਾ ਲੈਂਦੇ ਨੇ, ਪਰ ਕਦੇ ਅਸੀਂ ਇਹ ਸੋਚਿਆ ਵੀ ਜਿਹੜੇ ਛੋਟੇ ਕਿਸਾਨ ਨੇ, ਛੋਟੇ ਕਿਸਾਨਾਂ ਦੇ ਹਾਲਾਤ ਕਿਹੋ ਜਿਹੇ ਨੇ? ਤੇ ਇਹ ਹਾਲਾਤ ਉਦੋਂ ਹੋਰ ਵੀ ਜ਼ਿਆਦਾ ਮਾੜੇ ਬਣ ਜਾਂਦੇ ਨੇ ਜਦੋਂ ਹੜ੍ਹਾਂ ਦੀ ਮਾਰ ਪੈਂਦੀ ਹੈ। ਜੀ ਹਾਂ, ਤੇ ਹੜ੍ਹ ਵੀ ਐਸੇ ਕਿ ਅਸੀਂ ਦੱਸ ਨਹੀਂ ਸਕਦੇ। ਮੈਂ ਇਸ ਵੇਲੇ ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਜ਼ਿਲ੍ਹਾ ਪਟਿਆਲਾ ਦੇ ਦੁੱਧਨ ਸਾਧਾ ਸਬ ਡਿਵੀਜ਼ਨ ਦੇ ਜਿਹੜਾ ਹਰੀਗੜ੍ਹ ਪਿੰਡ ਹੈ ਉਹਦੇ ਵਿੱਚ ਮੌਜੂਦ ਆ, ਤੇ ਤੁਸੀਂ ਜਿੱਥੇ ਤੱਕ ਦੇਖੋ ਉੱਥੇ ਤੱਕ ਜਿਹੜੀ ਟਾਂਗਰੀ ਨਦੀ ਹੈ ਉਹਦਾ ਪਾਣੀ ਫੈਲਿਆ ਹੋਇਆ ਹੈ। ਇਹ ਪਾਣੀ ਦੇ ਹੇਠਾਂ ਸੈਂਕੜੇ ਏਕੜ ਜ਼ਮੀਨ ਦੇ ਉੱਪਰ ਝੋਨਾ ਬੀਜਿਆ ਹੋਇਆ ਸੀ, ਦਾਣਾ ਪੈ ਗਿਆ ਸੀ, ਪਰ ਅਚਾਨਕ ਪਟਿਆਲਾ ਅੰਬਾਲਾ ਸਾਈਡ ਤੋਂ ਟਾਂਗਰੀ ਦੇ ਵਿੱਚ ਪਾਣੀ ਆਉਂਦਾ ਹੈ ਤੇ ਟਾਂਗਰੀ ਦਰਿਆ ਇੱਥੇ ਆ ਕੇ ਮਾਰ ਕਰਦਾ ਹੈ। ਅੱਗੇ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਤੇ ਨਾਲ ਹੀ ਇੱਕ ਤਰਾਸਦੀ ਹੋਰ ਕਿ ਮੇਰੇ ਸੱਜੇ ਪਾਸੇ ਤੁਸੀਂ ਦੇਖੋ, ਇਹ ਹੈਗਾ ਜੀ ਮਾਰਕੰਡੇ ਦਰਿਆ, ਯਾਨੀ ਕਿ ਖੇਤਾਂ ਤੋਂ ਪਿੱਛੇ ਮਾਰਕੰਡੇ ਦਰਿਆ ਹੈਗਾ, ਤੇ ਨਾਲ ਹੀ ਜਦੋਂ ਘੱਗਰ ਦਰਿਆ ਇੱਥੇ ਮਿਲਦਾ ਤਾਂ ਤਿੰਨੇ ਜਿਹੜੇ ਦਰਿਆ ਨੇ ਇਸ ਇਲਾਕੇ ਦੇ ਵਿੱਚ ਮਾਰ ਕਰਦੇ ਨੇ। 2023 ਦੇ ਵਿੱਚ ਭਾਰੀ ਹੜ੍ਹ ਆਏ ਤੇ ਉਹਨਾਂ ਹੜ੍ਹਾਂ ਦੇ ਨਾਲ ਕਿਸਾਨਾਂ ਦੀ ਲੱਖਾਂ ਰੁਪਏ ਦੀ ਜਿਹੜੀ ਫਸਲ ਸੀ ਜਾਂ ਜਿਹੜਾ ਖਾਦ ਸੀ, ਮਸ਼ੀਨਰੀ ਸੀ, ਉਹ ਖਰਾਬ ਹੋ ਗਈ। ਤੇ ਹੁਣ ਜਦੋਂ ਅਸੀਂ ਤੁਹਾਨੂੰ ਤਸਵੀਰਾਂ ਇੱਕ ਹੋਰ ਵੀ ਦਿਖਾਵਾਂਗੇ, ਕਿਉਂਕਿ ਦੂਰ ਨੇ, ਉੱਥੇ ਟਰੈਕਟਰ ਫਸੇ ਹੋਏ ਨੇ ਪਾਣੀ 'ਚ, ਪਰ ਪਹਿਲਾਂ ਉਸ ਤਰਾਸਦੀ ਦੇ ਜਿਹੜੇ ਭੁਗਤ ਭੋਗੀ ਨੇ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਤਿੰਨ ਪੀੜ੍ਹੀਆਂ ਨੇ ਜਿਹੜੀਆਂ ਉਹ ਲਗਾਤਾਰ ਇਸ ਤਰਾਸਦੀ ਨੂੰ ਝੱਲ ਰਹੀਆਂ ਨੇ। ਪਹਿਲਾਂ ਬਾਪੂ ਜੀ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਆਪਣਾ?
ਲਾਭ ਸਿੰਘ ਆ ਜੀ।
ਲਾਭ ਸਿੰਘ ਹੈ। ਕਿੰਨੀ ਉਮਰ ਹੈ ਤੁਹਾਡੀ?
70 ਸਾਲ ਆ ਜੀ।
70 ਸਾਲ ਹੈ।
ਹਾਂਜੀ।
ਗੱਲ ਕਰਦੇ ਸੀ, ਕਹਿੰਦੇ ਜੀ ਘੱਗਰ ਬੜਾ ਨੁਕਸਾਨ ਕਰਦਾ ਹੈ, ਪਰ ਤੁਸੀਂ ਕਹਿੰਦੇ ਜੀ ਸਾਨੂੰ ਤਾਂ ਤਿੰਨ ਕਿਸਾਨ ਟਾਂਗਰੀ
ਬੰਦ ਡਾਂਗਰੀ ਨੁਕਸਾਨ ਕਰ, ਡਾਂਗਰੀ ਔਰ ਮਾਰਕੰਡਾ। ਘੱਗਰ ਦਾ ਕੋਈ ਖਾਸ ਪਾਣੀ ਨਹੀਂ ਆਉਂਦਾ ਮਾਰੇ ਕੰਨੀ।
ਉਹ ਦੋ ਦਾ ਆਉਂਦਾ।
ਹਾਂ, ਬਸ ਦੋ ਹੈਗਾ, ਡਾਂਗਰੀ ਦਾ, ਮਾਰਕੰਡੇ ਦਾ।
ਬਾਪੂ ਜੀ, ਮੈਨੂੰ ਐ ਦੱਸੋ, ਤੁਸੀਂ ਕਿੰਨੇ ਸਾਲ ਤੋਂ ਇਹ ਦੇਖ ਰਹੇ ਹੋ ਹਾਲਾਤ?
ਮੈਨੂੰ 70 ਸਾਲ ਸਮਝ, 50 ਸਾਲ ਹੋ ਗਏ ਮੈਨੂੰ ਵੀ ਦੇਖਦੇ ਨੂੰ। 50 ਸਾਲ, 20 ਸਾਲ ਦਾ ਲਗਾ ਖੇਤੀ ਕਰਨ ਮੈਂ, 50 ਸਾਲ ਤੋਂ ਮੈਨੂੰ ਹੋ ਗਏ।
ਪੰਜ ਦਹਾਕੇ ਹੋ ਗਏ ਹਨਾ?
ਹਾਂ ਜੀ।
ਤੇ ਕੋਈ ਕਦੇ ਰਾਹਤ ਮਿਲੀ ਹੈ ਸਰਕਾਰ ਤੋਂ ਜਾਂ ਕਿਸੇ ਹੋਰ ਤੋਂ?
ਪੱਕੇ ਥੋੜਾ ਬਹੁਤਾ ਦੇਣਾ, ਕਦੇ ਦੇ ਦੇਣਾ, ਉਹ ਵੀ ਅੱਧੇ ਵਿੱਚ ਦੇ ਖਾ ਜਾਵਾਂ, ਹੋਰ ਕੀ ਕਰ ਲੈਂਦੇ।
ਠੀਕ ਹੈ। ਐਤਕੀ ਕੁਝ ਮਿਲਿਆ, ਕੋਈ ਮਦਦ ਆਈ?
ਹਾਲੇ ਕੋਈ ਮਦਦ ਨਹੀਂ ਆਈ।
ਡੁੱਬਿਆ ਕੀ ਕੁਛ ਹੈਗਾ?
ਸਾਰੀ ਫਸਲ ਸਾਰੀ ਡੁੱਬ ਗਈ ਜੀ। ਵਿੱਚ ਰੇਹ ਪਿਆ ਉਹ ਵੀ ਡੁੱਬ ਰਿਹਾ, ਟਰੈਕਟਰ ਖੜੇ ਉਹ ਵੀ ਡੁੱਬ ਰਹੇ ਆ, ਦਵਾਈਆਂ ਉਹ ਗਿਰ ਰਹੀਆਂ, ਉਹ ਡੁੱਬ ਰਹੀਆਂ।
ਸਾਰਾ ਕੁਝ ਡੁੱਬ ਗਿਆ।
ਸਾਰਾ ਕੁਝ ਡੁੱਬਿਆ।
ਲੱਖਾਂ ਰੁਪਏ ਦਾ ਸਮਾਨ ਹੈ।
ਲੱਖਾਂ ਰੁਪਏ ਦਾ ਸਮਾਨ।
ਬਿਲਕੁਲ ਬਿਲਕੁਲ। ਬਾਪੂ ਜੀ ਕਹਿੰਦੇ ਲੱਖਾਂ ਰੁਪਏ ਦਾ ਜਿਹੜਾ ਸਮਾਨ ਹੈ ਡੁੱਬ ਗਿਆ। ਤੇ ਨਾਲ ਹੋਰ ਤੁਹਾਨੂੰ ਗੱਲ ਦਿਖਾ ਦਈਏ ਕਿ ਤਿੰਨ ਪੀੜ੍ਹੀਆਂ ਨੇ, ਪਹਿਲਾਂ ਬਾਪੂ ਜੀ ਹੋ ਗਏ, ਉਹਦੇ ਭਤੀਜੇ ਹੋ ਗਏ ਤੇ ਅੱਗੇ ਉਹਨਾਂ ਦੇ ਬੱਚੇ ਹੋ ਗਏ। ਤੀਜੀ ਪੀੜ੍ਹੀ ਟਾਂਗਰੀ, ਮਾਰਕੰਡਾ ਤੇ ਘੱਗਰ ਦਾ ਜਿਹੜਾ ਸੰਤਾਪ ਹੈ ਭੁਗਤ ਰਹੀ। ਜਸਪ੍ਰੀਤ ਨੇ ਠੇਕੇ ਤੇ ਜ਼ਮੀਨ ਲਈ ਸੀ ਕਿ ਹਾਲਾਤ ਸੁਧਰਨਗੇ। ਗੱਲ ਕਰ ਲਿਆ। ਜਸਪ੍ਰੀਤ, ਠੇਕੇ ਤੇ ਜ਼ਮੀਨ ਲਈ ਤੇ ਹੁਣ ਤੁਸੀਂ ਇੱਥੇ ਖੜੇ ਹੋ, ਕਹਿੰਦੇ ਸਾਰਾ ਕੁਝ ਡੁੱਬ ਗਿਆ।
ਹਾਂ ਜੀ, ਸਾਰਾ ਕੁਝ ਡੁੱਬ ਗਿਆ, ਤਬਾਹ ਹੋ ਗਿਆ ਜੀ।
ਹਾਂ।
ਹੁਣ ਤਾਂ ਰਾਤ ਨੂੰ ਨੀਂਦ ਵੀ ਨਹੀਂ ਆਉਂਦੀ ਜੀ। ਆਸ ਨਾਲ ਲਈ ਸੀ ਵੀ ਚੱਲ ਬਚੂਗਾ, ਹੁਣ ਪਿਆ ਨਾ 23 ਮਾ ਜੀ ਹੜ੍ਹ ਮਾ ਡੁੱਬ ਗਏ ਸੀ। ਟਰੈਕਟਰਾਂ ਦੇ ਲੱਖ ਲੱਖ ਰੁਪਏ ਘਾਟੇ ਵਿੱਚ ਜੀ ਲੈ ਕੇ।
ਪਿਛਲੀ ਵਾਰੀ?
ਹਾਂ, 23 ਮਾ ਜੀ, 2023 ਵਿੱਚ।
ਫੇਰ ਡੁੱਬ ਗਏ?
ਹੁਣ ਫੇਰ ਡੁੱਬ ਗਿਆ ਜੀ। ਮਜਬੂਰੀ ਪੱਠੇ ਲੈਣ ਗਏ ਸੀ, ਉੱਥੇ ਖੜ ਗਿਆ ਟਰੈਕਟਰ। ਕੋਈ ਪੁਲ ਦਾ ਜਾਣ ਕੇ ਖੜਾਇਆ, ਮਜਬੂਰ, ਮੈਨੂੰ ਤਾਂ ਪਤਾ ਸੀ ਕਿੱਦਾਂ ਇਹ।
ਹਾਂ, ਉਹ ਕਿਉਂ ਖੜਾ?
ਪੱਠੇ ਪੁੱਠੇ ਉੱਥੇ ਛੱਡਦੇ ਜੀ, ਟਰੈਕਟਰ ਛੱਡਤਾ।
ਜਸਪ੍ਰੀਤ।